ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਦੋ ਗਾਵਾਂ, ਇੱਕ ਤਾਜੀ ਸੂਈ, ਇੱਕ ਗੱਭਣ ਤੇ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਠੀਕ ਹੈ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਲੀਲਾ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਤਪਾ।
ਠੀਕ ਹੈ, ਜ਼ਿਲ੍ਹਾ? ਤਹਿਸੀਲ ਬਾਈ? ਠੀਕ ਆ, ਮੋਬਾਈਲ ਨੰਬਰ ਬੋਲ।
826442 26630।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਡਾਕਟਰ।
ਕਿੰਨੇ ਦਿਨ ਲੈਂਦੀ ਹੈ?
ਇਹ ਕੱਢਦੀ ਆ ਹਜੇ ਹਫਤਾ।
ਹਫ਼ਤੇ ਦੀ ਕੱਚੀ ਹੈ।
ਹਾਂ, ਦੁੱਧ ਪਹਿਲੇ ਸੂਏ 18 ਕੁ ਲੀਟਰ ਕੱਢਿਆ ਵਾ ਇਹਦਾ।
ਠੀਕ ਆ।
ਹਾਂ, ਬਲ ਬਲ ਬਹੁਤ ਪਿਆ ਹਜੇ,
ਆਰਡਰ ਬਾਈ ਨੇੜ ਤੋਂ ਚੈੱਕ ਕਰ ਲਓ, ਬਲ ਢਿੱਲਾਂ ਚੰਗੀਆਂ ਪਈਆਂ, ਥਣ ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਬਈ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ।
ਢਿੱਲਾਂ ਬਹੁਤ ਪਈਆਂ।
ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ ਬੈਠਦਾ, ਕੱਦ ਠੀਕ ਆ, ਦਰਮਿਆਨਾ ਜਿਹਾ ਕੱਦ ਆ ਬਈ, ਰੰਗ ਰੂਪ ਬਹੁਤ ਚੰਗਾ। ਤੇ ਮੁੱਲ ਕੀ ਆ ਬਾਈ ਇਹਦਾ?
ਇਹਦਾ ਮੁੱਲ ਡਾਕਟਰ 52,000 ਰੁਪਿਆ, ਮਾਣ ਤਾਨ ਹੋ ਜੂ।
ਮਾਨਤਾਨ ਹੋ ਜੂ ਬਾਈ? 52,000 ਰੁਪਿਆ ਮੁੱਲ ਆ ਬਾਈ, ਮਾਨਤਾਨ ਜ਼ਰੂਰ ਹੋ ਜੂ। ਫੇਸ ਬਿਊਟੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਟੋਆ ਟਾ ਚੰਗਾ ਪੈਂਦਾ, ਜਰਸੀ ਨਸਲ ਆ।
ਫੇਸ ਬਹੁਤ ਸੋਹਣਾ ਡਾਕਟਰ। ਬਾਕੀ ਆਪਣੀ ਰਿਸ਼ਤੇਦਾਰੀ ਚੋਂ ਆਈ ਵੀ ਆ, ਚੋਈ ਵੀ ਆ।
ਠੀਕ ਆ।
ਹਾਂ,
ਤੇ ਥਣ ਬੜਾ ਚੰਗਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ, ਜਿਵੇਂ ਮਰਜ਼ੀ ਹੱਥ ਲਾਈ ਚੱਲੋ ਹਨਾ।
ਉਹ ਠੰਡੀ ਆ ਡਾਕਟਰ ਜਿਵੇਂ ਕੋਈ ਉਹ। ਹਾਂ, ਜਿੱਧਰ ਦੀ ਮਰਜ਼ੀ ਪੈ ਜਾ, ਦੋਨੇ ਪਾਸੇ ਬਹਿ ਕੇ ਚੋਂਦੇ ਆ।
ਠੀਕ ਆ, ਠੀਕ ਆ ਬਾਈ, ਮੁੱਲ ਇਹਦਾ 52 ਹਨਾ।
ਹਾਂ,
ਠੀਕ ਆ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਪਹਿਲਾਂ ਸੂਈ ਆ ਡਾਕਟਰ,
ਕਦੋਂ ਸੂਈ ਆ ਬਾਈ?
ਇਹ ਰਾਤ ਸੂਈ ਆ ਤੇ 5 ਲੀਟਰ ਬੋਲਾ ਕੱਢਤਾ ਇਹਦੇ ਥੱਲੋਂ, ਮਗਰ ਬੱਸੀ ਆ।
ਬੱਚਾ ਕੀ ਦਿੱਤਾ? ਬੱਚਾ ਕੀ ਦਿੱਤਾ ਬਾਈ? ਬੱਚੀ ਆ ਬਾਈ, ਬੱਚੀ ਚੰਗੀ ਆ।
ਹਾਂ, ਉਹ ਵੀ ਜਰਸੀ ਆ ਪਿਓਰ।
ਠੀਕ ਆ। ਇਹ ਜੋ ਰੋਕਿਆ ਦੀ।
ਹਾਂ, ਜਮਾ ਸਾਫ ਆ ਡਾਕਟਰ ਜਮਾ। 5 ਲੀਟਰ ਤੜਕੇ, 5 5.5 ਕਿਲੋ ਬੋਲਾ ਕੱਢਤਾ ਅੱਜ ਤੜਕੇ।
ਠੀਕ ਆ। ਤੇ ਕਿੰਨਾ ਕੁ ਦੇ ਦੂ ਦੁੱਧ?
ਰਾਤ ਸੂਈ ਵੀ ਆ, ਜੇਰੋਂ ਜੋ ਸਾਫ ਆ ਜਮਾ।
ਦੁੱਧ ਕਿੰਨਾ ਕੁ ਦੇ ਦੂ ਹੋਰ?
ਦੁੱਧ ਦੇ ਡਾਕਟਰ 15-16 ਕਿਲੋ ਦਾ।
ਠੀਕ ਆ, ਤੋਰ ਦੇ ਬਾਈ। ਫੇਸ ਬਿਊਟੀ ਚੰਗੀ ਆ, ਸੂਈ ਸਵਾਈ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚਵਾਈ ਕਿਵੇਂ ਆ ਬਾਈ?
ਦਵਾਈ ਪੂਰੀ ਵਧੀਆ ਡਾਕਟਰ।
ਠੀਕ ਆ ਬਾਈ।
ਹਾਂ, ਇਹਦਾ ਮੁੱਲ 48,000 ਡਾਕਟਰ, ਮਾਨ ਤਾਨ ਹੋ ਜੂ।
ਇਹਦਾ ਮੁੱਲ ਬਾਈ? ਮਾਨਤਾਨ ਹੋ ਜੂ?
ਠੰਡੀ ਸੀਲ ਆ ਡਾਕਟਰ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਨੀ।
48,000 ਰੁਪਇਆ ਮੁੱਲ ਆ, ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚਲੋ।
ਮੁੱਠੀ ਵਾਲਾ ਥਾਣਾ ਹੈ, ਉਹ ਠੰਡੀ ਆ।
ਥਣ ਚੰਗਾ ਲੱਗਿਆ। ਠੀਕ ਆ। ਜਾਤ ਬਰੀਡ ਚੰਗੀ ਆ, ਸ਼ਾਈਨਿੰਗ ਸ਼ੂਨਿੰਗ ਚੰਗੀ ਆ।
ਹਾਂ, ਬਾਕੀ ਇਹਨੂੰ 16-17 ਕਿਲੋ ਡਾਕਟਰ ਕੀ ਮਹਿਣਾ ਰੱਖਦਾ।
ਵੱਡੀ ਗੱਲ ਗਰਮੀ ਨਹੀਂ ਮੰਨਦੀ, ਠੰਡ ਠੁੰਡ ਕਰਮਾਂ ਦੀ ਚੰਗੀ ਹੋਊ।
ਹਾਂ,
ਫੇਸ ਰੰਗ ਰੂਪ ਥਣ ਹਾਂ ਠੀਕ ਆ ਬਾਈ।
ਬਾਕੀ ਮਗਰ ਵੀ ਬੱਸੀ ਆ ਡਾਕਟਰ, ਜਰਸੀ ਬੱਸੀ ਆ।
ਮੁੱਲ ਇਹਦਾ?
ਮੁੱਲ 48,000 ਡਾਕਟਰ, ਮਾਨ ਤਾਨ ਹੋ ਜੂ।
ਠੀਕ ਆ ਬਾਈ, ਠੀਕ ਆ ਬਾਈ। ਅੱਗੇ ਬਾਈ 3 ਨੰਬਰ ਬੱਚੀ, ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹ ਡਾਕਟਰ 9 ਮਹੀਨਿਆਂ ਦੀ ਬੱਸੀ ਆ।
ਠੀਕ ਆ ਬਾਈ, ਕਿਹੜੇ ਟੀਕੇ ਦੀ ਆ?
ਹਾਂ, ਇਹ ਉਹ ਬੰਦੇ ਕੋਲੇ ਨਾ ਸਾਰੀ ਡਿਟੇਲ ਪਈ ਹੈ, ਜਿਹਤੋਂ ਆਪਾਂ ਲਿਆਂਦੀ ਆ, ਫਾਰਮ ਚੋਂ ਲੈ ਕੇ ਆਂਦੇ ਡਾਕਟਰ।
ਠੀਕ ਆ।
ਆਪਾਂ ਉਹਨਾਂ ਨੰਬਰ ਦੇ ਦਿਆਂਗੇ ਸਾਰੀ ਡਿਟੇਲ A to Z, ਕਿਹੜਾ ਡਾਇਮੰਡ ਡੂਮੰਡ ਟੀਕਾ ਹੁੰਦਾ ਪਤਾ ਨੀ ਕਿਹੜਾ, ਉਹ ਟੀਕੇ ਦੀ ਆ।
ਠੀਕ ਆ। ਠੀਕ ਆ। ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਰੰਗ ਰੂਪ ਚੰਗਾ ਤੇ ਲਾਲ ਕਲਰ ਆ ਬਾਈ, ਡਿਮਾਂਡ ਚੰਗੀ ਆ।
ਫੇਸ ਬਹੁਤ ਸੋਹਣਾ ਡਾਕਟਰ। ਹਾਂ ਹਾਂ, ਪਿਓਰ ਜਰਸੀ ਆ ਡਾਕਟਰ।
ਲਿਆ ਬਾਹਰ ਕੱਢ ਲੈ, ਮਾੜੇ ਖੁੱਲੇ ਥਾਂ ਦਿਖਾਈਏ ਇਹਨੂੰ।
ਆ ਕਰੇ
ਫੇਸ ਫੂਸ ਚੰਗਾ।
ਕਰੇ ਮਾੜਾ ਜਿਹਾ।
ਮਾਂ ਦਾ ਦੁੱਧ ਕਿੰਨਾ ਸੀ?
ਡਾਕਟਰ 24-25 ਕਿਲੋ ਚੋਇਆ ਵਾ ਉਹਨਾਂ ਕੋਲ, ਇੱਕੋ ਹੀ ਬੰਦੇ ਕੋਲ ਫਾਰਮ 'ਚ ਇੱਕੋ ਹੀ ਜਰਸੀ ਸੀ।
ਅੱਛਾ।
ਬਾਕੀ HF ਦਾ ਫਾਰਮ ਸੀ ਉਹ।
ਪ੍ਰਿੰਟ ਚੰਗਾ, ਰੰਗ ਰੂਪ ਚੰਗਾ, ਝੋਲੀ ਚੰਗੀ ਹੈ, ਚੰਗੀ ਆ ਬੱਚੀ।
ਹਾਂ, ਪ੍ਰਿੰਟ ਬਹੁਤ ਚੰਗਾ, ਥਣ ਥੁਣ ਜਮਾ ਚਾਰੇ ਕਰਨੇ ਖੜਮੇ ਕੱਲੇ ਕੱਲੇ।
ਤੇ ਉਮਰ ਕਿੰਨੀ ਕਦੀ?
ਇਹ 9 ਮਹੀਨੇ ਦੇ ਡਾਕਟਰ।
9 ਮਹੀਨੇ ਦੀ।
ਹਾਂ,
ਤੇ ਕੀ ਮੁੱਲ ਕਰਦੇ ਹੋ ਭਰਾ ਦਾ?
ਇਹਦਾ ਮੁੱਲ ਡਾਕਟਰ 12,000 ਰੁਪਏ ਕਰ ਦਿੰਦੇ ਆ ਲੈਣ।
12,000 ਰੁਪਏ। ਮਾਨਤਾਨ ਹੋ ਜੂ ਬਾਈ?
ਹਾਂ, ਮਾਨ ਤਾਨ ਹੋ ਜੂ।
12,000 ਰੁਪਏ ਮੁੱਲ ਜਾਇਜ਼ ਆ, ਬਾਕੀ ਜਿਹੜਾ ਬਾਈ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂਗਾ। ਚੰਗੀ ਆ ਬੱਚੀ, ਸਮੀ ਪਲੀ ਆ, ਰੰਗ ਬਹੁਤ ਚੰਗਾ, ਰੰਗ ਦੀ ਡਿਮਾਂਡ ਬਹੁਤ ਚੰਗੀ ਆ ਬਾਈ।
ਰੰਗ ਬਹੁਤ ਸੋਹਣਾ ਡਾਕਟਰ।
ਅੱਗੇ ਵੀਰੇ 4 ਨੰਬਰ ਬੱਚੀ, ਕਿੰਨੀ ਕੁ ਉਮਰ ਹੈ ਜੀ?
ਇਹ ਖੀਰੀ ਹੈ ਡਾਕਟਰ, ਇਹ 12-13 ਮਹੀਨਿਆਂ ਦੀ ਆ।
ਅੱਛਾ, ਖੀਰੀ ਆ।
ਹਾਂ, ਥਣ ਦੇਖ ਨਿਖੜਵੇਂ, ਹਾਂ, ਆਦੇ ਮੋਢੇ ਤੱਕ ਆਉਂਦੀ ਆ ਇਹ।
ਕਿਆ ਬਾਤ ਆ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਕੱਦ ਬਹੁਤ ਆ ਡਾਕਟਰ ਇਹਦਾ।
ਰੰਗ ਰੂਪ ਚੰਗਾ, ਠੀਕ ਆ, ਯਾਤ ਬਰੀਟ ਆ।
ਹਾਂ, ਮੱਥਾ ਮੁੱਥਾ ਬਹੁਤ ਡੂੰਘਾ ਡਾਕਟਰ।
ਇਹਦੀ ਮਾਂ ਦਾ ਦੁੱਧ ਕਿੰਨਾ ਸੀ ਬਾਈ?
ਹਾਂ, ਇਹ ਡਾਕਟਰ ਇੱਥੋਂ ਹੀ ਲਈ ਆ ਲੋਕਲੀ, ਉਹਨਾਂ ਕੋਲ ਹੈਗੀ ਆ।
ਠੀਕ ਆ।
ਹਾਂ, 20 ਲੀਟਰ ਦੁੱਧ ਚੋਂਦੇ ਆ ਉਹ।
20 ਲੀਟਰ, ਠੀਕ ਆ।
ਹਾਂ, ਦੂਜੇ ਸੂਣ ਚੋਇਆ ਉਹਨਾਂ ਨੇ ਪਹਿਲੇ ਸੂਏ।
ਤੋਰਾ ਚੰਗਾ, ਫੇਸ ਕਮਾਲ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਕੱਲਾ ਕੱਲਾ ਥਣ ਆ, ਚਾਰੇ ਥਣ ਨਿਕੜਵੇਂ, ਗੁਲਾਬੀ ਥਣ ਲੱਗਿਆ ਬਾਈ।
ਹਾਂ, ਚਾਰੇ ਥਾਂ ਨਿਖੜਵੇਂ ਆ। ਹਾਂ,
ਤੇ ਮੁੱਲ ਇਹਦਾ ਕੀ ਹੈ ਵੀਰੇ?
ਇਹਦਾ ਮੁੱਲ 14,000 ਡਾਕਟਰ, ਮਾਨਤਾਨ ਹੋ ਜੂ।
ਮਾਨਤਾਨ ਹੋ ਜੀ ਬਾਈ?
ਹੈ ਖੀਰੀ ਆ ਦੰਦਾਂ ਤੋਂ।
14,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂ, 13-14 ਮਹੀਨਿਆਂ ਦੀ ਹੈਗੀ ਆ।
13-14 ਮਹੀਨਿਆਂ ਦੀ ਬਾਈ ਉਮਰ ਦੱਸਦਾ, ਦੰਦੋਂ ਖੀਰੀ ਆ।
ਹਾਂ, ਲੱਛਣ ਮੁਤਲਕ।
ਠੀਕ ਆ। ਅੱਗੇ ਬਾਈ ਬੈੜ ਬਾਰੇ, ਕਿਹੜਾ ਸੂਆ ਸੂਈ ਵੀ ਆ?
ਇਹ ਪਹਿਲਾ ਸੂਈ ਵੀ ਡਾਕਟਰ, ਥੋੜੀ ਜਿਹੀ ਕੁਝ ਦਿਨ ਪਹਿਲਾਂ ਸੂਈ ਵੀ ਆ। ਇਹਦੇ ਥੱਲੇ 5 ਲੀਟਰ ਦੁੱਧ ਹੈਗਾ।
ਅੱਛਾ।
ਹਾਂ, ਮੁੱਲ ਇਹਦਾ 10,000 ਰੁਪਿਆ। ਠੰਡੀ ਸੀਲ ਆ, ਥਣ ਦਿਖਾ ਦੇ ਮੁੱਠੀ ਵਾਲਾ ਡਾਕਟਰ।
ਭਾਵੇਂ ਦੀ ਦੋ ਟਾਈਮ ਚੋਲੇ ਬਾਈ।
ਮੈਂ ਕਿਹਾ ਭਾਵੇਂ ਚਾਰ ਟਾਈਮ ਚੋਲੇ ਡਾਕਟਰ, ਕੋਈ ਚੱਕਰ ਨਹੀਂ, ਜਿੱਧਰ ਦੀ ਮਰਜ਼ੀ ਚੋਈ ਜਾਵੇ, ਠੰਡੀ ਸੀਲ ਆ।
ਠੀਕ ਆ। ਲੈ ਖੋਲ ਦਈਏ ਮਾੜੀ, ਤੋੜ ਕੇ ਦਿਖਾ ਦਈਏ।
ਹਾਂ,
ਕੱਦ ਚੰਗਾ, ਰੰਗ ਰੂਪ ਚੰਗਾ, ਥਣ ਝੋਲੀ ਚੰਗੀ ਆ। ਦੁੱਧ ਬਾਈ 5 ਲੀਟਰ ਦੱਸਦਾ, ਭਾਵੇਂ ਦੀ ਬਾਈ ਕਹਿੰਦਾ ਦੋ ਡੰਗ ਚੋ ਕੇ ਲਿਓ, ਨਹੀਂ ਲੋੜ ਨਹੀਂ ਬਾਈ।
ਕਹੇ ਨੂੰ ਡਾਕਟਰ ਭਾਵੇਂ 7 ਕਹਾਲਾ ਵਾਲਾ, ਕੀ ਚੱਕਰ ਆ, 5 ਜੇ ਮੈਂ ਕੰਡੇ ਵਾਲਾ ਡਾਕਟਰ।
ਠੀਕ ਆ।
ਹਾਂ,
ਤੇ ਮੁੱਲ ਕੀ ਇਹਦਾ ਫਿਰ?
ਇਹ ਡਾਕਟਰ 10,000 ਦੇ ਦਾਂਗੇ।
ਮਾਨਤਾਨ ਹੋ ਜੂ ਬਾਈ?
ਹਾਂ, ਮਾਨਤਾਨ ਹੋ ਜੂ।
10,000 ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਰੰਗ ਰੂਪ ਚੰਗਾ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੂੰਡ ਕਰਮ ਵਾਲੀ ਦੀ ਚੰਗੀ ਆਊ।
ਨਾ ਨਾ, ਗਰਮੀ ਨੀ ਡਾਕਟਰ ਜਮਾ ਹੋਕਦੀ ਨਹੀਂ, ਜਮਾ ਠੰਡੀ ਸੀਲ ਆ ਨਾ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਨਗ ਭਰਾ ਕੋਲੇ ਸੀਗੇ ਪੰਜ ਪੰਜੀ ਦਿਖਾਤੇ, ਕਿਸੇ ਵੀਰ ਦੇ ਪੰਜਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।